ਗੁਰੂ ਨਾਨਕ ਸਾਹਿਬ ਦੇ ਪ੍ਰਕਾਸ਼ ਸਥਾਨ ਸ੍ਰੀ ਗੰਗਾਣਾ ਸਾਹਿਬ ਦੀ ਯਾਤਰਾ ਨੂੰ ਰੋਕਣ ਦਾ ਜਿਹੜਾ ਮੰਦ ਭਾਗਾ ਫੈਸਲਾ ਭਾਰਤ ਸਰਕਾਰ ਨੇ ਲਿਆ ਹੈ ਅਸੀਂ ਇਹਨੂੰ ਕੰਡੈਮਨ ਵੀ ਕਰਦੇ ਹਾਂ ਇਹਦਾ ਵਿਰੋਧ ਵੀ ਕਰਦੇ ਹਾਂ ਇੱਕ ਪਾਸੇ ਤੇ ਭਾਰਤ ਦੀ ਟੀਮ ਪਾਕਿਸਤਾਨ ਨਾਲ ਮੈਚ ਖੇਡ ਰਹੀ ਹੈ ਕਿਉਂਕਿ ਉੱਥੇ ਵੱਡੇ ਲੋਕਾਂ ਦੇ ਆਪਣੇ ਬਿਜ਼ਨਸ ਇੰਟਰਸਟ ਆਪਣੇ ਇਕਨੋਮਿਕ ਇੰਟਰਸਟ ਜਿਹੜੇ ਆ ਉਹ ਸ਼ਾਮਲ ਨੇ ਤੇ ਦੂਜੇ ਪਾਸੇ ਉਸ ਮੁਕੱਦਸ ਥਾਨ ਜਿੱਥੇ ਲੋਕ ਆਪਣੀ ਆਸਥਾ ਨਾਲ ਸ਼ਰਧਾ ਨਾਲ ਨਤਮਸਤ ਹੋਣ ਜਾਂਦੇ ਜਿੱਥੇ ਲੋਕਾਂ ਨੂੰ ਸ਼ਾਂਤੀ ਮਿਲਦੀ ਜਿੱਥੋਂ ਭਾਈਚਾਰੇ ਦਾ ਸੁਨੇਹਾ ਜਾਂਦਾ ਉਸ ਯਾਤਰਾ ਨੂੰ ਰੋਕਣਾ ਮੈਨੂੰ ਲੱਗਦਾ ਹੈ ਇਸ ਤੋਂ ਮੰਦ ਭੰਗਾ ਕੁਝ ਨਹੀਂ ਹੋ ਸਕਦਾ ਗੁਰੂ ਨਾਨਕ ਸਾਹਿਬ ਦੇ ਪ੍ਰਕਾਸ਼ ਸਥਾਨ ਸ੍ਰੀ ਗੰਗਾਣਾ ਸਾਹਿਬ ਦੀ ਯਾਤਰਾ ਨੂੰ ਰੋਕਣ ਦਾ ਜਿਹੜਾ ਮੰਦ ਭਾਗਾ ਫੈਸਲਾ ਭਾਰਤ ਸਰਕਾਰ ਨੇ ਲਿਆ ਅਸੀਂ ਇਹਨੂੰ ਕੰਡੈਮ ਵੀ ਕਰਦੇ ਹਾਂ ਇਹਦਾ ਵਿਰੋਧ ਵੀ ਕਰਦੇ ਹਾਂ ਇੱਕ ਪਾਸੇ ਤੇ ਭਾਰਤ ਦੀ ਟੀਮ ਪਾਕਿਸਤਾਨ ਨਾਲ ਮੈਚ ਖੇਡ ਰਹੀ ਹੈ ਕਿਉਂਕਿ ਉੱਥੇ ਵੱਡੇ ਲੋਕਾਂ ਦੇ ਆਪਣੇ ਬਿਜ਼ਨਸ ਇੰਟਰਸਟ ਆਪਣੇ ਇਕਨੋਮਿਕ ਇੰਟਰਸਟ ਜਿਹੜੇ ਆ ਉਹ ਸ਼ਾਮਲ ਨੇ ਤੇ ਦੂਜੇ ਪਾਸੇ ਉਸ ਮੁਕੱਦਸ ਥਾਂ ਜਿੱਥੇ ਲੋਕ ਆਪਣੀ ਆਸਥਾ ਨਾਲ ਸ਼ਰਧਾ ਨਾਲ ਨਤਮਸਤਕ ਹੋਣ ਜਾਂਦੇ ਜਿੱਥੇ ਲੋਕਾਂ ਨੂੰ ਸ਼ਾਂਤੀ ਮਿਲਦੀ ਹੈ ਜਿੱਥੋਂ ਭਾਈਚਾਰੇ ਦਾ ਸੁਨੇਹਾ ਜਾਂਦਾ ਉਸ ਯਾਤਰਾ ਨੂੰ ਰੋਕਣਾ ਮੈਨੂੰ ਲੱਗਦਾ ਹੈ ਇਸ ਤੋਂ ਮੰਦ ਭੰਗਾ ਕੁਝ ਨਹੀਂ ਹੋ ਸਕਦਾ ਔਰ ਹਿੰਦੁਸਤਾਨ ਪਾਕਿਸਤਾਨ ਦੇ ਕਿੰਨੇ ਵੀ ਮਾੜੇ ਰਿਸ਼ਤੇ ਰਹੇ ਹੁਣ ਚਾਹ 65 ਦੀ ਲੜਾਈ ਹੋਈ ਚਾਹ 71 ਦਾ ਜੰਦ ਹੋਇਆ ਹੋਵੇ ਲੇਕਿਨ ਕਦੀ ਵੀ ਧਾਰਮਿਕ ਆਸਤਾ ਸ਼ਰਦਾ ਰੱਖਣ ਵਾਲੇ ਲੋਕਾਂ ਨੂੰ ਕਦੀ ਰੋਕਿਆ ਨਹੀਂ ਗਿਆ ਲੇਕਿਨ ਭਾਜਪਾ ਦੀ ਕੇਂਦਰ ਸਰਕਾਰ ਨੂੰ ਪਤਾ ਨਹੀਂ ਕੀ ਦੁਸ਼ਮਣੀ ਆ ਪੰਜਾਬੀਆਂ ਨਾਲ ਸਿੱਖਾਂ ਨਾਲ ਗੁਰੂ ਨਾਨਕ ਨਾਮ ਲੈਵਾ ਲੋਕਾਂ ਨਾਲ ਪਤਾ ਨਹੀਂ ਕੀ ਇਹਨਾਂ ਦੀ ਦੁਸ਼ਮਣੀ ਹੈ ਕਿ ਜਦੋਂ ਪੰਜਾਬ ਦੀ ਗੱਲ ਹੁੰਦੀ ਹੈ ਸਿੱਖਾਂ ਦੀ ਗੱਲ ਹੁੰਦੀ ਹੈ ਸਾਡੇ ਗੁਰੂਆਂ ਦੀ ਗੱਲ ਹੁੰਦੀ ਹੈ ਉਹ ਤੇ ਹਮੇਸ਼ਾ ਸਾਡੇ ਨਾਲ ਵਿਤਕਰਾ ਕੀਤਾ ਜਾਂਦਾ ਮੈਂ ਭਾਰਤ ਸਰਕਾਰ ਨੂੰ ਕਹਿਣਾ ਚਾਹੁੰਦਾ ਕਿ ਇਮੀਡੀਏਟਲੀ ਇਹ ਆਪਣੇ ਫੈਸਲੇ ਨੂੰ ਜਿਹਦੇ ਰਾਹੀਂ ਸ਼੍ਰੀ ਨਨਕਾਣਾ ਸਾਹਿਬ ਸ਼੍ਰੀ ਕਰਤਾਰਪੁਰ ਸਾਹਿਬ ਦਾ ਕੋਰੀਡੋਰ ਬੰਦ ਕੀਤਾ ਇਸ ਫੈਸਲੇ ਨੂੰ ਵਾਪਸ ਲਿਆ ਜਾਵੇ ਔਰ ਆਸਥਾ ਔਰ ਸ਼ਰਧਾ ਦੇ ਨਾਲ ਜਾਣ ਵਾਲੇ ਲੋਕਾਂ ਨੂੰ ਇਮੀਡੀਏਟਲੀ ਇਜਾਜ਼ਤ ਦਿੱਤੀ ਜਾਵੇ ਤਾਂ ਕਿ ਉਸ ਮੁਕੱਦਸ ਥਾਂ ਤੇ ਜਾ ਕੇ ਨਨਕਾਣਾ ਸਾਹਿਬ ਜਾ ਕੇ ਲੋਕ ਨਤਮਸਤਕ ਹੋ ਸਕਣ ਔਰ ਗੁਰੂ ਨਾਨਕ ਸਾਹਿਬ ਦੀ ਜਿਹੜੀ ਹੈ आशीर्वाद ਉਹਨਾਂ ਨੂੰ ਸਾਡਾ ਨਹੀਂ ਸਕਣ ਔਰ ਭਾਈਚਾਰੇ ਦਾ ਸੁਨਿਆ ਦੇ